ਮੈਂ ਇੰਸਪੈਕਟਰ ਹਰਦੀਪ ਸਿੰਘ, ਇੱਥੇ ਬੂਥ ਨੂਰਪੁਰ ਸਰਕਾਰੀ ਸਕੂਲ ਵਿੱਚ ਦੁਬਾਰਾ ਜਿਹੜੀ ਰੀਪੋਲ ਹੋ ਰਹੀ ਆ, ਉੱਥੇ ਡਿਊਟੀ ਲੱਗੀ ਮੇਰੀ।
ਕਿੰਨੀ ਕੁ ਵੋਟਾਂ ਹੁਣ ਤੱਕ ਹੋ ਗਈਆਂ ਤੇ ਕਿੰਨੀ
ਮੈਕਸਿਮਮ ਮੇਰੇ ਹਿਸਾਬ ਨਾਲ ਦੋ ਸੌ ਸੱਤਰ ਪਝੱਤਰ ਇੰਨੀ ਕੁ ਵੋਟ ਦੇ ਕਰੀਬ ਹੋ ਗਈ ਹੈ।
ਟੋਟਲ ਕਿੰਨੀ ਵੋਟ ਹੈ ਜੀ?
ਟੋਟਲ ਸੱਤ ਸੌ ਸਤਾਨਵੇਂ ਵੋਟ ਹੈ।
ਕਿਸੇ ਤਰ੍ਹਾਂ ਦੀ ਕੋਈ ਗੜਬੜੀ ਵਗੈਰਾ?
ਨਹੀਂ ਨਹੀਂ, ਬਿਲਕੁਲ ਪੀਸਫੁਲ ਇਲੈਕਸ਼ਨ ਹੋ ਰਹੀ ਹੈ। ਪਬਲਿਕ ਵਧੀਆ ਆ ਰਹੀ, ਵੋਟ ਪਾ ਕੇ ਆਪਣੇ ਘਰ ਜਾ ਰਹੀ ਆਰਾਮ ਨਾਲ, ਕੋਈ ਗੱਲਬਾਤ ਨਹੀਂ ਹੈਗੀ।
ਠੀਕ ਹੈ। ਕੋਈ ਹੋਰ ਕੋਈ ਅਫਸਰ ਸਾਹਿਬਾਨ ਆ ਰਹੇ ਹੈ?
ਹਾਂਜੀ, ਅਫਸਰ ਸਾਹਿਬਾਨ ਆ ਰਹੇ ਆ ਚੈੱਕ ਕਰਨ ਵਾਰ-ਵਾਰ, ਜਿਨ੍ਹਾਂ ਦੀ ਡਿਊਟੀ ਲੱਗੀ ਅਫਸਰ ਆ ਰਹੇ ਆ।
ਮੈਂ ਵਿਪਨ ਕੁਮਾਰ, ਨਾਇਬ ਤਹਿਸੀਲਦਾਰ ਕਰਤਾਰਪੁਰ ਕਮ ਭੋਗਪੁਰ ਏ ਆਰ ਓ। ਮੇਰੀ ਡਿਊਟੀ ਹੈ ਜਿਹੜੀ ਇੱਥੇ ਅ, ਲੱਗੀ ਆ ਪਿੰਡ ਨੂਰਪੁਰ। ਇੱਥੇ ਜਿਹੜਾ ਰੀਪੋਲਿੰਗ ਜਿਹੜੀ ਦੁਬਾਰਾ ਇੱਥੇ ਹੋ ਰਹੀ ਹੈ, ਪੀਸਫੁਲੀ ਹੋ ਰਹੀ ਹੈ। ਇੱਥੇ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਹੈ।
ਕਿ- ਕਿੰਨੇ ਪਰਸੈਂਟ ਹੋ ਗਈ VOTING ਹੁਣ ਤੱਕ?
ਇਹਦੇ ਪੰਜਾਹ ਪੰਜਾਹ ਤੋਂ ਉੱਪਰ ਹੀ ਹੋ ਗਈ।
ਪੰਜਾਹ ਪਲੱਸ ਹੀ ਹੈ ਜੀ।
ਪੰਜਾਹ ਪਲੱਸ ਹੋ ਗਈ ਹੈ।
ਅੱਛਾ ਜੀ।
ਹਾਂਜੀ, ਕਿਸੇ ਤਰ੍ਹਾਂ ਦਾ ਕੋਈ ਇੱਥੇ ਅਜੇ ਤੱਕ ਨਹੀਂ ਹੈ, ਪੀਸਫੁਲੀ ਚੱਲ ਰਿਹਾ, ਕੋਈ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਹੀਂ ਹੈ।
VOTING ਇੱਕੇ ਜਗ੍ਹਾ ਹੋ ਰਹੀ ਹੈ, ਹੋਰ ਪਾਸੇ ਵੀ ਹੈ? ਬੂਥ ਇੱਕ ਹੀ ਬਣਿਆ?
ਹਾਂਜੀ, ਇੱਕੋ ਹੀ ਬੂਥ 'ਚ ਇੱਥੇ ਹੀ ਹੋ ਰਹੀ ਹੈ ਜੀ ਪੋਲਿੰਗ।
ਟੋਟਲ ਕਿਤਨੀ ਵੋ- ਵੋਟ ਹੈ?
ਟੋਟਲ ਇਹਦੇ ਸੱਤ ਸੌ ਸਤਾਨਵੇਂ, ਸੱਤ ਸੌ ਸਤਾਨਵੇਂ ਕੁੱਲ ਵੋਟਿੰਗ ਹੈ ਔਰ ਚਾਰ ਵਜੇ ਤੱਕ ਦਾ ਇਹਦਾ ਟਾਈਮ ਹੈ ਜੀ।